ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਅਗੇਤੀਆਂ ਕਣਕਾਂ ਨਿਸਾਰਾ ਕਰ ਰਹੀਆਂ, ਝੰਡਾ ਪੱਤਾ ਬਾਹਰ ਆ ਗਿਆ, ਬਸ ਬੱਲੀ ਬਾਹਰ ਹੀ ਆਉਣ ਵਾਲੀ ਆ। ਇਸ ਮੌਕੇ ਤੇ ਆਪਾਂ ਝੌਕਾ ਕਿਵੇਂ ਲਗਾਈਏ? ਸਭ ਤੋਂ ਪਹਿਲਾਂ ਤਾਂ ਤੁਸੀਂ ਜਾਣ ਲਓ ਕਿ ਲਗਭਗ 15 ਤੋਂ 20% ਕਿਸਾਨ ਵੀਰ ਇੱਥੇ ਬਹੁਤ ਜ਼ਿਆਦਾ ਵੱਡੀ ਗਲਤੀ ਕਰਦੇ ਆ, ਕਿਉਂਕਿ ਇੱਥੇ ਦੀ ਆ ਕੇ ਨਾ ਗੁੱਲੀ ਡੰਡਾ ਦਿਸਣ ਲੱਗ ਜਾਂਦਾ ਜਾਂ ਬਾਥੂ ਦਿਸਣ ਲੱਗ ਜਾਂਦਾ, ਕਿਉਂ ਨਾ ਮਾਰ ਦਈਏ ਯਾਰ, ਹਲਕੀ ਸਪਰੇਅ ਕਰ ਦਿੰਦੇ ਆ। ਨਾ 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 ਦੋਸਤੋ, ਇੱਥੇ ਆਪਾਂ ਇਹੋ ਜਿਹੀ ਕੋਈ ਸਪਰੇਅ ਨਹੀਂ ਕਰਨੀ। ਗੁੱਲੀ ਡੰਡਾ ਦਿਸੀ ਜਾਂਦਾ ਤਾਂ ਦਿਸੀ ਜਾਣ ਦਿਓ, ਜਿਹੜਾ ਕੁਛ ਕਰਨਾ ਸੀ ਆਪਾਂ ਇਸ ਤੋਂ ਪਹਿਲਾਂ ਕਰ ਲਿਆ। ਹੁਣ ਆਪਾਂ ਝੰਡੇ ਪੱਤੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ। ਝੰਡੇ ਪੱਤੇ ਨੂੰ, ਝੰਡਾ ਪੱਤਾ ਕਿਹੜਾ ਹੁੰਦਾ ਗਾ? ਫਲੈਗ ਲੀਫ, ਜਿਹੜਾ ਸਭ ਤੋਂ ਉੱਪਰ ਹੁੰਦਾ, ਜਿਹਦੇ ਨਾਲ ਬੱਲੀ ਆਉਂਦੀ ਹੁੰਦੀ ਆ, ਵੀ ਸਭ ਤੋਂ ਉੱਪਰ ਝੰਡਾ ਪੱਤਾ ਆ ਗਿਆ ਤੇ ਉਸ ਤੋਂ ਬਾਅਦ ਬੱਲੀ ਨਿਕਲਦੀ ਹੁੰਦੀ ਆ। ਸਭ ਤੋਂ ਉੱਪਰਲਾ ਪੱਤਾ ਉਹ ਹੁੰਦਾ ਝੰਡਾ ਪੱਤਾ। ਜੇਕਰ ਇਹਨੂੰ ਥੋੜ੍ਹਾ ਜਿਹਾ ਵੀ ਨੁਕਸਾਨ ਹੋ ਗਿਆ, ਨਾਲ ਦੀ ਨਾਲ ਤੁਹਾਡਾ ਝਾੜ ਘਟ ਗਿਆ। ਝਾੜ ਘਟਣ ਦੇ ਵਿੱਚ ਪਹਿਲਾ ਕਦਮ ਤੁਸੀਂ ਉਠਾ ਲਿਆ। ਇਸ ਕਰਕੇ ਹੁਣ ਚਾਹੇ ਬਾਥੂ ਆ ਚਾਹੇ ਗੁੱਲੀ ਡੰਡਾ ਫਿਰਦਾ ਰਹਿਣ ਦਿਓ, ਜਿੰਨਾ ਨੁਕਸਾਨ ਕਰਨਾ ਸੀ ਕਰ ਲਿਆ। ਹੁਣ ਉਹ ਆਪਣੀ ਕਣਕ ਨੂੰ ਡੇਗ ਜ਼ਰੂਰ ਸਕਦਾ ਕਿ ਜੇਕਰ ਹੱਦੋਂ ਵੱਧ ਆ ਤਾਂ ਹੁਣ ਇਹਦੇ ਉੱਤੇ ਸਪਰੇਅ ਨਾ ਕਰੋ, ਸਮਾਂ ਖਰਾਬ ਨਾ ਕਰੋ, ਕੰਟਰੋਲ ਇਹਨੇ ਫੇਰ ਵੀ ਨਹੀਂ ਹੋਣਾ। ਤਾਂ ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਆਪਣੀ ਕਣਕ ਦੀ ਬੱਲੀ ਦਾ ਸਾਈਜ਼ ਵੀ ਨਹੀਂ ਵਧਾ ਸਕਦੇ। ਹਾਂ, ਜਿਹੜੇ ਕਿਸਾਨ ਵੀਰਾਂ ਨੂੰ ਕਹਿੰਦੇ ਆ ਨਾ ਕਿ ਯਾਰ ਸਾਡੀ ਆਹ ਸਪਰੇਅ ਕਰਦੇ ਬੱਲੀ ਦਾ ਸਾਈਜ਼ ਵੱਧ ਜੂਗਾ, ਹੁਣ ਤਾਂ ਆਪਾਂ ਬੱਲੀ ਦਾ ਸਾਈਜ਼ ਵੀ ਨਹੀਂ ਵਧਾ ਸਕਦੇ, ਕਿਉਂਕਿ ਹੁਣ ਜਿਹੜਾ ਸਾਈਜ਼ ਬਣਨਾ ਸੀ ਨਾ ਸਿੱਟੇ ਦਾ, ਉਹ ਬਣ ਚੁੱਕਿਆ। ਤੁਹਾਡੀ ਪੈਪ ਫੁੱਲ ਚੁੱਕੀ ਆ, ਬਸ ਸਿੱਟਾ ਬਾਹਰ ਹੀ ਆਉਣ ਵਾਲਾ। ਤੁਸੀਂ ਪੈਪ ਦੇ ਵਿੱਚ ਵੇਖਣਾਗਾ, ਜਿੰਨਾ ਸਾਈਜ਼ ਬਣਨਾ ਸੀ ਸਿੱਟੇ ਦਾ ਉਹ ਬਣ ਚੁੱਕਿਆ, ਬੱਲੀ ਪੂਰੀ ਬਣ ਚੁੱਕੀ ਆ। ਤੁਸੀਂ ਉਹਦੀਆਂ ਘੁੰਡੀਆਂ ਤਾਂ ਗਿਣ ਸਕਦੇ ਹੋ ਵੀ ਇੰਨੀਆਂ ਘੁੰਡੀਆਂ ਇਹਦੇ ਵਿੱਚ ਹੈਗੀਆਂ। ਤਾਂ ਹੁਣ ਆਪਾਂ ਕਰ ਕੀ ਸਕਦੇ ਹਾਂ, ਝਾੜ ਕਿਵੇਂ ਵਧਾ ਸਕਦੇ ਹਾਂ? ਸਿਰਫ ਤੇ ਸਿਰਫ ਹੁਣ ਆਪਾਂ ਦਾਣੇ ਭਾਰੇ ਕਰ ਸਕਦੇ ਹਾਂ, ਦਾਣਿਆਂ ਦਾ ਵਜ਼ਨ ਵਧਾ ਸਕਦੇ ਹਾਂ, ਮੋਟੇ ਤੇ ਭਾਰੇ ਕਰ ਸਕਦੇ ਹਾਂ, ਉਹਨਾਂ ਦੀ ਚਮਕ ਵਧਾ ਸਕਦੇ ਹਾਂ। ਤੇ ਇਹਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ? ਆਪਾਂ ਨੂੰ ਨਾ ਕੋਈ ਜਿੰਕ ਕਰਨ ਦੀ ਲੋੜ ਆ, ਨਾ ਕੈਲਸ਼ੀਅਮ, ਜਿਹੜਾ ਆਪਾਂ ਕਲੀ ਦਾ ਪਾਣੀ ਕਹਿ ਦਿੰਦੇ ਹਾਂ, ਆਪਣੇ ਕਿਸਾਨ ਵੀਰ ਕਰਦੇ ਆ ਨਾ, ਕਦੇ ਜਿੰਕ ਕਰਤੀ, ਕਦੇ ਹੋਰ ਕਸ ਕਰਤਾ, ਕੋਈ ਅਮੀਨੋ ਐਸਿਡ ਕਰੀ ਜਾਂਦਾ ਗਾ। ਨਾ, ਕੁਛ ਨਹੀਂ ਕਰਨਾ। ਸਿੰਪਲ ਆਪਾਂ ਇੱਕ ਵਧੀਆ ਜਿਹਾ NPK ਲੈਣਾ ਗਾ। ਹੁਣ ਮਾਰਕੀਟ ਦੇ ਵਿੱਚ NPK ਵੀ ਬਹੁਤ ਜ਼ਿਆਦਾ ਆਉਂਦੇ ਆ, ਆਪਾਂ ਕਿਹੜਾ ਲੈਣਾ? ਇਹ ਵੀ ਬਹੁਤ ਜ਼ਿਆਦਾ ਸਿੰਪਲ ਆ। ਜਿਹੜੇ ਵੀ NPK ਦੇ ਵਿੱਚ ਪੋਟਾਸ਼ ਤੱਤ ਦੀ ਮਾਤਰਾ ਜ਼ਿਆਦਾ ਆ, ਆਪਾਂ ਉਹ ਲੈ ਲੈਣਾ ਗਾ, ਕਿਉਂਕਿ ਇਸ ਵੇਲੇ ਸਿਰਫ ਇੱਕ ਹੀ ਤੱਤ ਆ ਜਿਹੜਾ ਆਪਣੀ ਫਸਲ ਦਾ ਝਾੜ ਵਧਾ ਸਕਦਾ, ਸਿਰਫ ਤੇ ਸਿਰਫ ਪੋਟਾਸ਼। ਹੁਣ ਪੋਟਾਸ਼ ਝਾੜ ਕਿਵੇਂ ਵਧਾਉਂਦਾ? ਹੁਣ ਆਪਾਂ ਆਪਣੀ ਕਣਕ ਨੂੰ ਖੁਰਾਕ ਬਹੁਤ ਦਿੱਤੀ ਆ, ਯੂਰੀਆ ਵੀ ਪਾਈ ਆ, DAP ਵੀ ਪਾਈ ਆ, ਪੋਟਾਸ਼ ਵੀ ਪਾਈ ਆ, ਹੋਰ ਮੈਗਨੀਸ਼ੀਅਮ ਵੀ ਪਾਤਾ, ਮੈਗਨੀਜ਼ ਦੀਆਂ ਸਪਰੇਹਾਂ ਵੀ ਕਰਤੀਆਂ, ਉਹ ਕਣਕ ਪੂਰੀ ਹਰੀ ਭਰੀ ਭਰੀ ਆ। ਹੁਣ ਜਿੰਨੀ ਖੁਰਾਕ ਆਪਾਂ ਪਾਈ ਆ ਜਾਂ ਜਿਹੜੀ ਹੁਣ ਪੱਤੇ ਬਣਾ ਰਹੇ ਆ, ਉਹ ਸਾਰੀ ਖੁਰਾਕ ਨੂੰ ਆਪਣੇ ਜਿਹੜੀ ਬੱਲੀ ਆ ਉਹ 'ਚ ਦਾਣਿਆਂ ਨੂੰ ਭਰਨ ਦਾ ਕੰਮ ਹੈ ਜਿਹੜਾ, ਉਹ ਪੋਟਾਸ਼ ਨੇ ਕਰਨਾ। ਤਾਂ ਕਰਕੇ ਹੁਣ ਸਭ ਤੋਂ ਮੇਨ ਤੱਤ ਤੇ ਮੇਨ ਰੋਲ ਜਿਹੜਾ ਕਿ ਝਾੜ ਵਧਾ ਸਕਦਾ, ਉਹ ਸਿਰਫ ਤੇ ਸਿਰਫ ਪੋਟਾਸ਼ ਆ, ਹੋਰ ਕੋਈ ਵੀ ਤੱਤ ਹੈ ਨਹੀਂ। ਹਾਂ, ਜੇਕਰ ਆਪਣੀ ਕਣਕ ਦੇ ਵਿੱਚ ਮੈਗਨੀਜ਼ ਦੀ ਘਾਟ ਆ ਤਾਂ ਤੁਸੀਂ ਉਹਦੀ ਨਾਲ ਸਪਰੇਅ ਕਰਨੀ ਕਰਨੀ ਵਿੱਚ ਐਡ ਜ਼ਰੂਰ ਕਰ ਲੈਣਾ। ਜਿਹੜੇ ਵੀ ਤੱਤ ਦੀ ਘਾਟ ਆ ਉਹ ਤਾਂ ਕਰਨੀ ਕਰਨੀ ਆ, ਪਰੰਤੂ ਜੇਕਰ ਆਪਾਂ ਹੁਣ ਸਪਰੇਅ ਕਰਨੀ ਕਿਸੇ ਤੱਤ ਦੀ ਤਾਂ ਉਹ ਸਿਰਫ ਤੇ ਸਿਰਫ ਪੋਟਾਸ਼ ਆ ਜਿਹੜਾ ਕਿ ਹੁਣ ਝਾੜ ਵਧਾ ਸਕਦਾ। ਇਸ ਤੋਂ ਇਲਾਵਾ ਜਿਹੜਾ ਹੁਣ ਮੌਸਮ ਇਫੈਕਟ ਆ ਵੀ ਕਦੇ ਗਰਮੀ ਜ਼ਿਆਦਾ ਹੋਊ, ਕਦੇ ਠੰਡ ਜ਼ਿਆਦਾ ਹੋਊਗੀ, ਇਸ ਤੋਂ ਵੀ ਪੋਟਾਸ਼ ਬਚਾਊਗੀ। ਤਾਂ ਕਰਕੇ ਹੁਣ ਸਿਰਫ ਤੇ ਸਿਰਫ ਇੱਕ ਹੀ ਤੱਤ ਆ ਜਿਹੜਾ ਮੇਨ ਆਪਣੀ ਫਸਲ ਲਈ, ਉਹ ਹੈ ਪੋਟਾਸ਼। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।